ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਬਣਾਉਣ ਲੱਗੇ ਆ ਆਲੂ ਛੋਲੇ। ਤੇ ਇਹ ਆਪਾਂ ਦੋ ਗੰਢੇ ਕੱਟੇ ਆ ਮੋਟੇ, ਤੇ ਇਹ ਆਲੂ ਆ ਜਿਹੜੇ ਤਿੰਨ ਆਪਾਂ ਆਲੂ ਕੱਟਾਂਗੇ, ਇਹਨਾਂ ਨੂੰ ਪਾਣੀ 'ਚ ਕੱਟ ਦਿੰਨੇ ਆ। ਇੱਕ ਇਹ ਆਪਣਾ ਟਮਾਟਰ, ਤੇ ਇਹ ਆਪਾਂ ਕੁਛ ਲਸਣ ਦੀਆਂ ਕਲੀਆਂ ਨੇ, ਇਹ ਆਪਾਂ ਮਿਕਸ ਜਾਰ 'ਚ ਪਾ ਲਾਂਗੇ। ਇਹਨੂੰ ਕਰਾਂਗੇ ਆਪਾਂ ਗ੍ਰੈਂਡ। ਮਿਕਸੀ ਦਾ ਆਪਾਂ ਛੋਟਾ ਜੱਗ ਲਿਆ ਹੋਇਆ, ਤੇ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਗ੍ਰੈਂਡ ਕਰ ਲਾਂਗੇ। ਇਹ ਆਪਾਂ ਇੱਕ ਅਦਰਕ ਦਾ ਥੋੜਾ ਟੋਟਾ ਅਦਰਕ ਦਾ ਲਿਆ ਹੋਇਆ। ਇਹ ਆਪਾਂ ਕੱਟ ਧੋਤੇ ਹੋਏ ਪਿਆਜ਼ ਨੇ ਆਪਣੇ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਪਾ ਦਿੰਦੇ ਹਾਂ ਪਾਣੀ 'ਚ ਆਲੂਆਂ ਨੂੰ ਕੱਟ ਕੇ। ਇੱਕ ਆ ਟਮਾਟਰ ਆਪਾਂ ਵਿੱਚ ਕੱਟ ਕੇ ਪਾਉਣੇ, ਤੇ ਆਲੂ ਪਾਣੀ 'ਚ ਪਾ ਲਿਆ ਮੈਂ। ਤੇ ਆਹ ਆਪਣੇ ਛੋਲੇ ਜਿਹੜੇ ਵੈਸੇ ਤਾਂ ਭਿਉਂਤੇ ਹੋਏ ਸੀ ਸੁਬਾਹ ਦੇ, ਪਰ ਇਹਨਾਂ ਨੂੰ ਵਧੀਆ ਉਬਾਲ ਆ ਗਿਆ, ਦੋ ਤਿੰਨ ਸੀਟੀਆਂ ਲਵਾਤੀਆਂ ਨੂੰ ਮੈਂ, ਸੋਹਣੇ ਬਣ ਗਏ, ਉਬਲ ਕੇ ਵਧੀਆ ਬਣ ਗਏ। ਜਿਹੜਾ ਆਪਾਂ ਪਾਣੀ ਆ ਨਾ ਇਹ ਜਿਹਦੇ 'ਚ ਉਬਾਲੇ ਆ ਛੋਲੇ, ਇਹ ਆਪਾਂ ਡੋਲਦੇ ਨਹੀਂ, ਕਿਉਂਕਿ ਇਹ ਧੋ ਕੇ ਉਬਾਲੇ ਸੀ ਛੋਲੇ, ਧੋਤੇ ਸੀਗੇ। ਇਹਨੂੰ ਆਪਾਂ ਹੀ ਫਰਾਈ ਦੇ ਵਿੱਚ ਕੱਢ ਦਿੰਦੇ ਹਾਂ। ਠੀਕ ਹੈ। ਪਹਿਲਾਂ ਛੋਲੇ ਧੋ ਕੇ ਫਿਰ ਉਬਾਲੇ ਸੀ, ਤੇ ਹੁਣ ਇਹ ਪਾਣੀ ਫਿਰ ਖਰਾਬ ਨਹੀਂ ਹੁੰਦਾ। ਤੇ ਹੁਣ ਆਪਾਂ ਟਮਾਟਰ ਕੱਟ ਕੇ ਤੇ ਇੱਕ ਆਪਾਂ ਵੱਡਾ ਲਸਣ ਗੰਢਾ ਕੱਟਾਂਗੇ ਬਰੀਕ, ਇਹਨੂੰ ਇਹਦਾ ਲਾਵਾਂਗੇ ਆਪਾਂ ਤੜਕਾ। ਇਹਨਾਂ ਨੂੰ ਆਪਾਂ ਕਰਦੇ ਹਾਂ ਗ੍ਰੈਂਡ, ਨਾਲੇ ਆਲੂ ਵੱਡੇ ਕੱਟ ਕੇ ਮੋਟੇ ਮੋਟੇ, ਜਿਹੜੇ ਆਪਾਂ ਆਲੂ ਆ ਮੋਟੇ ਮੋਟੇ ਕੱਟ ਲਏ ਆਪਾਂ, ਤੇ ਇਹਨੂੰ ਆਪਾਂ ਪਾ ਦਿੰਦੇ ਹਾਂ ਪਾਣੀ 'ਚ, ਕਿਉਂਕਿ ਕਾਲੇ ਨਾ ਹੋਣ ਜਦੋਂ ਨੂੰ ਆਪਣਾ ਤੜਕਾ ਭੁੱਜੂਗਾ। ਤੇ ਨਾਲੇ ਜਦੋਂ ਆਲੂ ਛੋਲਿਆਂ ਦੇ ਵਿੱਚ ਵੈਸੇ ਵੀ ਜਿਹੜੇ ਆਲੂ ਆਲੂ ਹੁੰਦੇ ਮੋਟੇ ਮੋਟੇ ਬਹੁਤ ਸੋਹਣੇ ਲੱਗਦੇ। ਠੀਕ ਹੈ ਜੀ।
ਕੱਟਤੀ ਤੇ ਆਪਾਂ ਟਮਾਟਰ ਇਹਦੇ ਵਿੱਚ ਪਾ ਲਿਆ, ਠੀਕ ਹੈ ਜੀ। ਥੋੜ੍ਹਾ ਜਿਹਾ ਪਾ ਲੈਂਦੇ ਆਪਾਂ ਵਿੱਚ ਪਾਣੀ, ਤੇ ਪਾਣੀ ਵੀ ਆਪਾਂ ਉਹ ਪਾਵਾਂਗੇ ਜਿਹੜਾ ਆਪਾਂ ਛੋਲਿਆਂ ਵਾਲਾ, ਜਿਹੜੇ ਛੋਲੇ ਵਾਲੇ ਆ ਨਾ ਆਪਾਂ ਉਹ ਵਾਲਾ ਪਾਣੀ ਪਾਵਾਂਗੇ ਇਹਦੇ ਵਿੱਚ। ਨਾਲ ਵਿੱਚ ਦਾਣੇ ਚੱਲੇ ਕੇ ਹੁਣ ਆਪਾਂ ਇਹਨੂੰ ਕਰਦੇ ਗ੍ਰਾਈਂਡ। ਆਪਾਂ ਚੱਲ ਗੈਸ ਤੇ ਲਾ ਤਾ, ਸੁੱਕ ਜੂਗਾ ਆਪਣਾ ਕੁੱਕਰ। ਹੁਣ ਪਾਵਾਂਗੇ ਆਪਾਂ ਇਹਦੇ 'ਚ ਤੇਲ। ਤੇਲ ਤਾਂ ਮੈਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਣੀ ਹੁੰਦੀ ਛੋਲੇ, ਥੋੜ੍ਹਾ ਜਿਹਾ ਵੱਧ ਪਾਉਂਦੀ ਹੁੰਦੀ ਹਾਂ ਮੈਂ, ਐਵੇਂ ਤੁਹਾਨੂੰ ਕਹਿ ਦਾਂ ਮੈਂ ਤੇਲ ਘੱਟ ਪਾਉਣੀ, ਛੋਲਿਆਂ 'ਚ ਮੈਂ ਤੇਲ ਵੱਧ ਪਾਉਂਦੀ ਹਾਂ। ਜਦੋਂ ਆਪਣਾ ਤੇਲ ਕੜਕ ਗਿਆ ਪੂਰਾ, ਤੇ ਘਰ ਦਾ ਕੱਢਿਆ ਹੋਇਆ ਤੇਲ ਆ, ਥੋੜ੍ਹਾ ਜਿਹਾ ਕੜੱਤਣ ਬੜੀ ਛੱਡਦਾ ਵਾ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਇਹਦੇ 'ਚ ਪਹਿਲਾਂ ਥੋੜ੍ਹਾ ਜਿਹਾ ਜੀਰਾ ਸਿੱਟਾਂਗੇ। ਜਦੋਂ ਆਪਣਾ ਜੀਰਾ ਚਟਕ ਗਿਆ, ਉਦੋਂ ਫਿਰ ਆਪਾਂ ਦੂਸਰੇ ਮਸਾਲੇ ਪਾਵਾਂਗੇ। ਤੇ ਆਹ ਮੈਂ ਥੋੜ੍ਹਾ ਸਾਬਤ ਧਨੀਆ ਪਾਇਆ, ਵੈਸੇ ਮੈਂ ਕੁੱਟ ਕੇ ਪਾਉਣੀ ਹੁੰਦਾ ਥੋੜ੍ਹਾ ਜਿਹਾ ਕਰਕੇ, ਪਰ ਅੱਜ ਮੈਂ ਸਾਬਤ ਹੀ ਪਾਤਾ। ਹੁਣ ਇਹਨੂੰ ਭੁੱਜ ਲੈਣ। ਇੱਕ ਆਪਾਂ ਪਿਆਜ਼ ਪਾਤਾ ਵਿੱਚ, ਪਿਆਜ਼ ਭੁੱਜ ਜੂਗਾ ਤੇ ਗੈਸ ਆਪਾਂ ਕਰ ਦਿੰਦੇ ਹਾਂ ਸਿਮ 'ਤੇ, ਥੋੜ੍ਹਾ ਥੋੜ੍ਹਾ ਵਧੀਆ ਪਿਆਜ਼ ਭੁੱਜੂਗਾ। ਤੇ ਹੁਣ ਆਪਾਂ ਦੂਜੇ ਮਸਾਲੇ ਜਿਹੜੇ ਹਲਦੀ ਮਸਾਲਾ ਵਗੈਰਾ ਉਹ ਪਾ ਕੇ ਇਹਨੂੰ ਫਿਰ ਭੁੰਨਾਂਗੇ। ਆਪਣਾ ਮਸਾਲਾ ਸਿਮ ਗੈਸ 'ਤੇ ਭੁੱਜੀ ਜਾਂਦਾ। ਤੇ ਹੁਣ ਆਪਾਂ ਆਹ ਗਰਮ ਮਸਾਲਾ ਪਾ ਲਿਆ ਤੇ ਮੈਂ ਆਹ ਮਿਰਚ ਪਾਊਡਰ ਪਾਇਆ, ਕਿਉਂਕਿ ਮੇਰੀਆਂ ਮਿਰਚਾਂ ਨਾ ਬਹੁਤ ਜ਼ਿਆਦਾ ਤਿੱਖੀਆਂ ਹੋਈਆਂ ਘਰ ਦੀਆਂ ਪੀਸੀਆਂ, ਤੇ ਮੈਂ ਜ਼ਿਆਦਾ ਨਹੀਂ ਪਾਉਂਦੀ।
ਤੇ ਮੈਂ ਮਸਾਲੇ ਘੋਲ ਕੇ ਪਾਉਂਗੀ। ਆਹ ਹਲਦੀ ਪਾ ਲਈ ਆਪਾਂ, ਗਰਮ ਮਸਾਲਾ ਪਹਿਲਾਂ ਆਪਾਂ ਪਾ ਲਿਆ ਤੇ ਹੁਣ ਆਪਾਂ ਇੱਕ ਚਮਚਾ ਭਰ ਕੇ ਨਮਕ ਦਾ ਪਾਵਾਂਗੇ, ਕਿਉਂਕਿ ਸਬਜ਼ੀ ਦੇ ਅਨੁਸਾਰ ਪਾਵਾਂਗੇ ਨਾ, ਇੱਕ ਇੰਨਾ ਆਲੂ ਵੀ ਹੈ, ਪਰ ਵੈਸੇ ਤਾਂ ਨਮਕ ਤਾਂ ਬਾਅਦ 'ਚ ਵੀ ਪੈ ਜਾਂਦਾ ਹੁੰਦਾ। ਤੇ ਧਨੀਆ ਆਪਾਂ ਵਿੱਚ ਪਾਤਾ। ਹੁਣ ਆਪਾਂ ਇਹਨੂੰ ਮਸਾਲੇ ਨੂੰ ਘੋਲ ਲਾ ਲਾਂਗੇ ਪੂਰੀ ਤਰ੍ਹਾਂ ਵਧੀਆ, ਕਿਉਂਕਿ ਫਿਰ ਨਾ ਜੇ ਇਹਨੂੰ ਸਾਬਤ ਸਿੱਟ ਦਈਏ ਤਾਂ ਗੰਢਾਂ ਬਣ ਜਾਂਦੀਆਂ, ਤੇ ਮੈਂ ਇੱਦਾਂ ਨਹੀਂ ਬਣਾਉਂਦੀ, ਮੈਂ ਮਸਾਲੇ ਹਮੇਸ਼ਾ ਘੋਲ ਕੇ ਹੀ ਪਾਉਂਦੀ ਹਾਂ। ਘੋਲ ਕੇ ਮਸਾਲੇ ਗੰਢਾਂ ਨਹੀਂ ਬਣਦੀਆਂ। ਆਹ ਦੇਖੋ, ਦੇਖੋ ਮਿਕਸ ਹੋ ਗਏ ਨਾ ਵਿੱਚ ਮਸਾਲੇ। ਤੇ ਹੁਣ ਆਪਾਂ ਜਿਹੜੀ ਆਪਾਂ ਗਰੇਵੀ ਬਣਾਈ ਸੀ, ਹੁਣ ਥੋੜ੍ਹੇ ਜਿਹੇ ਮਸਾਲੇ ਭੁੱਜ ਲੈਣ ਦੀਏ, ਫਿਰ ਆਪਾਂ ਜਿਹੜੀ ਗਰੇਵੀ ਉਹ ਬਣਾਈ ਹੈਗੀ ਆਪਣੇ ਘੋਲੇ ਆ, ਹਾਂ ਗ੍ਰੈਂਡ ਕੀਤੇ ਆ ਮਸਾਲੇ, ਗੰਢਾ, ਲਸਣ, ਅਦਰਕ, ਫਿਰ ਆਪਾਂ ਉਹ ਪਾਵਾਂਗੇ। ਉਹ ਤੋਂ ਬਾਅਦ ਉਹਦੇ ਭੁੱਜਣ ਤੋਂ ਬਾਅਦ ਬਾਅਦ 'ਚ ਆਲੂ ਪਾਵਾਂਗੇ। ਦੇਖੋ ਜੀ, ਆਹ ਆਪਾਂ ਇਹਨੂੰ ਧੋ ਕੇ ਵੀ ਵਿੱਚ ਪਾਤਾ। ਉਹਨਾਂ ਆਪਣੇ ਮਸਾਲੇ ਸਾਰੇ ਭੁੱਜ ਜਾਣਗੇ। ਥੋੜ੍ਹਾ ਜਿਹਾ ਪਾ ਦਈਏ ਪਾਣੀ, ਗੈਸ ਸਲੋ ਆ, ਭੁੱਜੀ ਜਾਂਦਾ ਮਸਾਲੇ ਆਪਣੇ ਵਧੀਆ। ਥੋੜ੍ਹਾ ਕਬੀਲਾ ਹੋ ਗਿਆ ਜੀ ਮੈਨੂੰ ਵੈਸੇ ਤਾਂ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜਿਹੜੀ ਗਰੇਵੀ ਆਪਾਂ ਅਦਰਕ ਲਸਣ ਵਗੈਰਾ ਜਿਹੜਾ ਸੀਗਾ। ਹੁਣ ਇਹਨੂੰ ਆਪਾਂ ਜਦੋਂ ਭੁੱਜ ਗਿਆ, ਉਸ ਤੋਂ ਬਾਅਦ ਫਿਰ ਆਪਾਂ ਆਲੂ ਪਾਵਾਂਗੇ ਵਿੱਚ। ਥੋੜ੍ਹਾ ਜਿਹਾ ਆਪਾਂ ਇਹਨੂੰ ਵੀ ਧੋ ਕੇ ਵਿੱਚ ਪਾ ਲਈਏ। ਲਓ ਜੀ, ਹੁਣ ਦੋ ਇੱਕ ਉਬਾਲ ਆ ਜਾਣ ਦੋ, ਫਿਰ ਆਪਾਂ ਇੱਕ ਉਬਾਲ ਆਉਣ ਤੋਂ ਬਾਅਦ ਫਿਰ ਇਹਦੇ ਵਿੱਚ ਪਾਉਣੇ ਆ ਆਲੂ। ਆਪਣੀ ਗਰੇਵੀ ਨੂੰ ਇਹਨੂੰ ਮਸਾਲਿਆਂ ਨੂੰ ਇੱਕ ਉਬਾਲ ਆ ਗਿਆ ਤੇ ਹੁਣ ਆਪਾਂ ਪਾ ਦਿੰਨੇ ਵਿੱਚ ਆਲੂ। ਆਲੂ ਆਪਣੇ ਪਾਣੀ 'ਚ ਭਿੱਜੇ ਪਏ ਆ।
ਗੈਸ ਆਪਾਂ ਫੁੱਲ ਕਰਤਾ। ਛੋਲੇ ਆਪਾਂ ਜਮਾਂ ਐਂਡ ਤੇ ਪਾਵਾਂਗੇ ਵੀ ਜਦੋਂ ਇਹਨੂੰ ਆਲੂ ਭੁੱਜ ਗਏ ਆਪਣੇ। ਥੋੜ੍ਹਾ ਜਿਹਾ ਪਾਣੀ ਵਿੱਚ ਆਪਾਂ ਵੱਧ ਪਾਵਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਇਹਨਾਂ ਨੂੰ ਦੋ ਤਿੰਨ ਸੀਟੀਆਂ ਲੱਗਦੀਆਂ, ਪੰਜ ਚਾਰ ਸੀਟੀਆਂ ਲੱਗਣ ਤੇ ਫਿਰ ਵਧੀਆ ਬਣਦੇ ਆ ਇਹ। ਵੈਸੇ ਤਾਂ ਛੋਲੇ ਉਬਲੇ ਹੋਏ ਆ, ਪਰ ਫਿਰ ਵੀ ਉਹ ਪੱਕੀ ਜਾਂਦੇ ਨੇ। ਹੁਣ ਆਪਾਂ ਪਾ ਦਈਏ ਛੋਲੇ, ਫਿਰ ਆਪਾਂ ਖੁੱਲ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਵੇ ਸਮੇਤ ਪਾਣੀ ਪਾਉਣ ਲੱਗੇ ਹਾਂ। ਵਾਹਿਗੁਰੂ। ਲਓ ਜੀ, ਆਪਾਂ ਪਾ ਦਿੱਤੇ ਛੋਲੇ ਤੇ ਗਰੇਵੀ ਆਪਣੀ ਬਹੁਤ ਗਾੜ੍ਹੀ ਬਣੂਗੀ। ਤੇ ਆਪਾਂ ਪਾਣੀ ਵਿੱਚ ਪਾ ਕੇ ਹੋਰ, ਕਿਉਂਕਿ ਆਪਾਂ ਇੱਕੇ ਵਾਰੀ ਪਾਣੀ ਪਾਵਾਂਗੇ, ਵਾਰੀ ਵਾਰੀ ਪਾਣੀ ਥੋੜ੍ਹੇ ਪਾਵਾਂਗੇ। ਠੀਕ ਹੈ ਜੀ। ਬਸ ਹੁਣ ਜਿਹੜੇ ਇੰਨੇ ਪਾਣੀ 'ਚ ਹੀ ਰਿੱਝ ਜਾਣਾ। ਗੈਸ ਕਰਤਾ ਆਪਾਂ ਫੁੱਲ। ਹੁਣ ਆਪਾਂ ਲਾ ਦਿੱਤਾ ਢੱਕਣ ਦਾ। ਲਓ ਜੀ, ਹੁਣ ਆਪਾਂ ਨੂੰ ਦੋ ਚਾਰ ਸੀਟੀਆਂ ਲੱਗਣ ਦੇ ਨੇ, ਫਿਰ ਵੇਖਦੇ। ਲਓ ਜੀ, ਆਪਣੀ ਸਬਜ਼ੀ ਦੇਖੋ ਬਣ ਕੇ ਵਧੀਆ ਤਿਆਰ ਹੋਈ ਹੈ। ਠੀਕ ਹੈ, ਹੁਣ ਆਪਾਂ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।